ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਦਸ਼ਮੇਸ਼ ਗੁਰੂ ਜੀ ਸ੍ਰੀ ਦਮਦਮਾ ਸਾਹਿਬ ਪੁੱਜੇ। ਖਰਦਾਣੇ ਦੀ ਢਾਬ ਅਤੇ ਅਨੇਕਾਂ ਅਸਥਾਨਾਂ ਤੋਂ ਹੁੰਦੇ ਹੋਏ ਬਠਿੰਡੇ ਤੋਂ 17 ਮੀਲ 28 ਕਿਲੋਮੀਟਰ ਦੱਖਣ ਵੱਲ ਤਲਵੰਡੀ ਸਾਬੋ ਵਿਖੇ ਦਸ਼ਮੇਸ਼ ਪਿਤਾ ਜੀ ਨੇ ਅਨੇਕਾਂ ਸਿੰਘਾਂ ਨਾਲ 20 ਜਨਵਰੀ 1706 ਈਸਵੀ ਦਿਨ ਐਤਵਾਰ ਨੂੰ ਆਪਣੇ ਮੁਬਾਰਕ ਚਰਨ ਪਾਏ। ਇਸ ਤੋਂ ਪਹਿਲਾਂ 20 ਸਤੰਬਰ 1515 ਈਸਵੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ 15 ਨਵੰਬਰ 1674 ਈਸਵੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਪਵਿੱਤਰ ਚਰਨ ਪਾਏ ਸਨ। ਸਤਿਗੁਰੂ ਨੌਵੇਂ ਪਾਤਸ਼ਾਹ ਇਸ ਸਥਾਨ 'ਤੇ ਇੱਕ ਮਹੀਨਾ ਰਹੇ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਡਰੋਲੀ ਨਗਰ ਮੇਂ ਠਹਿਰ ਕੇ ਇੱਥੋਂ ਲੱਖੀ ਜੰਗਲ ਦੇ ਪ੍ਰਸਿੱਧ ਨਗਰ ਸਾਬੋ ਕੀ ਤਲਵੰਡੀ ਜਾ ਕੇ ਵਿਸ਼ਰਾਮ ਕੀਤਾ। 1722 ਵਿਸਾਖ ਦੀ ਸੰਗਰਾਂਦ ਸੀ। ਇੱਥੇ ਪਾਣੀ ਦੀ ਬੜੀ ਘਾਟ ਸੀ। ਸਤਿਗੁਰੂ ਜੀ ਨੇ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਪੰਜ ਟੱਕ ਆਪਣੇ ਹਸਤ ਕਮਲਾਂ ਦੁਆਰਾ ਲਾ ਕੇ ਸੰਗਤਾਂ ਦੇ ਸਹਿਯੋਗ ਨਾਲ 11ਵੇਂ ਦਿਨ ਭਾਵ 11 ਵਿਸਾਖ 1722 ਮੁਤਾਬਕ 28 ਅਪ੍ਰੈਲ 1675 ਈਸਵੀ ਦਿਨ ਸੋਮਵਾਰ ਨੂੰ ਆਕਾਸ਼ ਦੀ ਤਰਫੋਂ ਦੇਖਾ ਬਾਦਲ ਹੋਏ ਆਏ। ਬਾਰਿਸ਼ ਇਤਨੀ ਹੋਈ ਕਿ ਤਾਲ ਪਾਣੀ ਨਾਲ ਭਰ ਗਿਆ। ਦਰਗਾਹ ਮੱਲ ਦੀਵਾਨ ਰਾਹੀਂ ਕੜਾਹ ਪ੍ਰਸ਼ਾਦ ਤਿਆਰ ਕਰਕੇ ਦੇਗ ਵਰਤਾਈ ਗਈ। ਸ੍ਰੀ ਗੁਰੂ ਜੀ ਦਾ ਨਗਰ ਨਿਵਾਸੀਆਂ ਨੇ ਇਸ ਮਹਾਨ ਕਾਰਜ ਲਈ ਧੰਨਵਾਦ ਕੀਤਾ। ਸਤਿਗੁਰੂ ਜੀ ਨੇ ਇਸ ਸਰੋਵਰ ਦਾ ਨਾਂ ਗੁਰੂਸਰ ਰੱਖਿਆ। ਗੁਰੂ ਜੀ ਨੇ 15 ਦਿਨ ਸਾਬੋ ਕੀ ਤਲਵੰਡੀ ਰਹਿ ਕੇ ਅਨੇਕਾਂ ਜੀਵਾਂ ਦੀ ਕਲਿਆਣ ਕੀਤੀ। ਗੁਰਤਾਪ ਸੂਰਜ ਦੇ ਲਿਖਾਰੀ ਭਾਈ ਸੰਤੋਖ ਸਿੰਘ ਅਨੁਸਾਰ, ਇਸੀ ਰੀਤ ਪ੍ਰਭੂ ਜੀ ਵਸੇ ਵਰਨ ਹੰਗਾਮਾ ਸ਼ੋਰੇ, ਕਮਰ ਕਸਾ ਖੋਲਿਓ ਥਿਰੇ, ਸੁਖ ਤੇ ਲਏ ਸਭ ਔਰ। ਸ਼ਹਿਨਸ਼ਾਹ ਬਾਦਸ਼ਾਹ ਦਰਵੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪਵਿੱਤਰ ਪਵਿੱਤਰ ਸਥਾਨ 'ਤੇ ਜੰਗ ਯੁੱਧ ਤੋਂ ਵਿਹਲੇ ਹੋ ਕੇ ਆਪਣਾ ਕਮਰਕਾਸਾ ਖੋਲ੍ਹਿਆ, ਜਿਸ ਕਰਕੇ ਇਸ ਸਥਾਨ ਦਾ ਨਾਮ ਦਮਦਮਾ ਸਾਹਿਬ ਹੋ ਗਿਆ। ਪਹਿਲਾਂ ਇੱਕ ਲੱਖੀ ਜੰਗਲ ਦਾ ਇਲਾਕਾ ਮੁਗਲ ਬਾਦਸ਼ਾਹ ਸ਼ਮਸ ਉਦ ਦੀਨ ਇਲਤਮਸ਼ ਵੇਲੇ ਹਿੰਦੂ ਗੁੱਜਰਾਂ ਦੇ ਕਬਜ਼ੇ ਅਧੀਨ ਸੀ। ਇਹਨਾਂ ਦੀ ਚੌਧਰ ਹੇਠ 48 ਪਿੰਡ ਸਨ।
ਦਸਵੇਂ ਗੁਰਦੇਵ ਪਿਤਾ ਜੀ ਨੇ ਇਸ ਜਗ੍ਹਾ ਕਮਰਕਸਾ ਖੋਲ੍ਹ ਕੇ ਦਮ ਲਿਆ। ਉਹ ਧਰਤ ਸੁਹਾਵੀ ਅਗੰਮੀ ਛੋਹ ਪ੍ਰਾਪਤ ਕਰ ਗੁਰੂ ਕੀ ਕਾਸ਼ੀ ਦਾ ਵਰਦਾਨ ਪ੍ਰਾਪਤ ਕਰਕੇ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਨਾਮ ਨਾਲ ਵਿਸ਼ਵ ਪ੍ਰਸਿੱਧ ਹੋਈ। ਇਸ ਪਵਿੱਤਰ ਪਾਵਨ ਅਸਥਾਨ 'ਤੇ ਸਤਿਗੁਰੂ ਜੀ ਨੇ ਲਗਭਗ 10 ਮਹੀਨੇ ਤੱਕ ਵਿਸ਼ਰਾਮ ਕੀਤਾ। ਸਤਿਗੁਰੂ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਲਈ ਇਸ ਸਥਾਨ 'ਤੇ ਠਹਿਰੇ ਅਤੇ ਅਨੇਕਾਂ ਧਾਰਮਿਕ ਇਤਿਹਾਸਕ ਕਾਰਜਾਂ ਨੂੰ ਸੰਪੂਰਨ ਕੀਤਾ। ਇੱਥੇ ਹੀ ਦਸ਼ਮੇਸ਼ ਪਿਤਾ ਜੀ ਜਦੋਂ ਬਿਰਾਜਮਾਨ ਸਨ ਤਾਂ ਭਾਈ ਮਨੀ ਸਿੰਘ ਜੀ ਦੋਨੇ ਮਾਤਾਵਾਂ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਨੂੰ ਦਿੱਲੀ ਤੋਂ ਨਾਲ ਲੈ ਕੇ 15 ਫਰਵਰੀ 1806 ਈਸਵੀ ਨੂੰ ਦਿਨ ਬੁੱਧਵਾਰ ਨੂੰ ਦਸ਼ਮੇਸ਼ ਗੁਰੂ ਜੀ ਦੇ ਪਾਵਨ ਦਰਸ਼ਨਾਂ ਲਈ ਪੁੱਜੇ। ਸ਼ਹੀਦ ਬਿਲਾਸ ਦਾ ਕਰਤਾ ਲਿਖਾਰੀ ਹੈ ਕਿ ਭਾਈ ਮਨੀ ਸਿੰਘ ਜੀ ਅੰਮ੍ਰਿਤਸਰ ਜੀ ਤੋਂ ਸੰਗਤ ਨੂੰ ਨਾਲ ਲੈ ਕੇ ਦਮਦਮਾ ਸਾਹਿਬ ਵਿਖੇ ਪੁੱਜੇ ਸਨ। ਮਨੀ ਸਿੰਘ ਲੈ ਸੰਗਤ ਸਾਥ, ਪਹੁੰਚ ਗੁਰੂ ਧੀਗ ਟੋਕਿਓ ਮਾਥ। ਤਦੋਂ ਇਹਨਾਂ ਮਾਤਾਵਾਂ ਨੂੰ ਸਾਰੇ ਪਰਿਵਾਰ ਦੀ ਸਥਿਤੀ ਦਾ ਗਿਆਨ ਹੋਇਆ ਕਿ ਸਮੁੱਚਾ ਪਰਿਵਾਰ ਦੀ ਸ਼ਹੀਦੀ ਦਾ ਜਾਮ ਪੀ ਚੁੱਕਾ ਹੈ। ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠ ਕੇ ਮਾਤਾਵਾਂ ਨੇ ਬੜਾ ਬੈਰਾਗ ਕੀਤਾ। ਰੋਦਿਤ ਅਧਿਕ ਪਤਿਤ ਚਰਨਨ ਪਾਸੀ, ਸੋਖ ਸਹਿਤ ਗੁਰੂ ਗਿਰਾ ਪ੍ਰਕਾਸ਼ੀ। ਬਦਨ ਪੁਲਤ ਅਰਸ਼ ਬਹਿ ਬਾਰੀ, ਬਹੁ ਬਿਖਾਦ ਤੇ ਬਜਕਣ ਭਾਰੀ। ਕਿਮ ਧੀਰਜ ਪਾਵੇ ਦੁਖਿਆਰੀ, ਦੀਨ ਮਨਾ ਬਹੁ ਰੁਦਤ ਲਾਚਾਰੀ। ਸਤਿਗੁਰੂ ਜੀ ਨੇ ਮਾਤਾਵਾਂ ਦਾ ਬੈਰਾਗ ਸੁਣ ਕੇ ਸ੍ਰੀ ਗੁਰੂ ਧੀਰਜ ਦੀਨੀ ਹਟਾਈ, ਕਿਉ ਨਾਹਕ ਦੁਖ ਸੋਗ ਉਪਾਈ। ਤੋਰੇ ਪੁੱਤਰ ਵੱਡ ਵੀਰ ਬਹਾਦਰ, ਜੋ ਜੋ ਸਵਰਗ ਦੇਵਨ ਤੇ ਸਾਦਰ। ਜਗ ਮੈਂ ਜਸ ਅਖੰਡ ਕੋ ਪਾਵਾਂ, ਜਨਮ ਲਵ ਕੋ ਕਰਮ ਕਮਾਵਾਂ। ਅਬ ਈਰਨ ਕੀ ਜਨਨੀ ਸੋਈ, ਸੋਖ ਕਰਨ ਤੇ ਉਚਿਤ ਨਾ ਹੋਈ।